ਸਾਡੀ ਟੀਮ ਨੇ ਡਾਕਟਰਸ ਦੀ ਟੀਮ ਦੇ ਨਾਲ ਗੱਲਬਾਤ ਕੀਤੀ ਤੇ ਹਾਲ ਚਾਲ ਜਾਣਨਾ ਚਾਹਿਆ ਤੇ ਡਾਕਟਰਸ ਨੇ ਸਾਨੂੰ ਇਹ ਗੱਲ ਕਹੀ ਕਿ 72 ਘੰਟੇ ਦਾ ਸਮਾਂ ਜਿਹੜਾ ਆ, ਉਹ ਵੈਸੇ ਅਸੀਂ ਪਰਿਵਾਰ ਨੂੰ ਜਾਂ ਹਰ ਇੱਕ ਨੂੰ ਦਿੰਦੇ ਹੁੰਦੇ ਆ ਕਿ 72 ਘੰਟੇ ਬਾਅਦ ਬਾਡੀ ਜਿਹੜੀ ਆ ਉਹ ਆਪਣੀ ਸਹੀ ਸਥਿਤੀ ਦੇ ਵਿੱਚ ਆ ਜਾਂਦੀ ਆ। ਹਾਰਟ ਬੀਟ ਜਿਹੜੀ ਸੀਗੀ ਉਹ ਘੱਟ ਚੱਲਦੀ ਪਈ ਸੀਗੀ, ਬੀਪੀ ਵੀ ਕਦੀ ਵੱਧ ਰਿਹਾ ਸੀ, ਕਦੀ ਘਟ ਰਿਹਾ ਸੀ, ਫਲਕਚੁਏਟ ਕਰ ਰਿਹਾ ਸੀਗਾ, ਹਾਰਟ ਬੀਟ ਵੀ ਫਲਕਚੁਏਟ ਕਰ ਰਹੀ ਸੀਗੀ, ਕਿਉਂਕਿ ਬਾਡੀ ਜਿਹੜੀ ਸੀ ਉਹ ਐਕਸੀਡੈਂਟ ਹੋਣ ਤੋਂ ਬਾਅਦ, ਬਲੀਡਿੰਗ ਹੋਣ ਤੋਂ ਬਾਅਦ ਜਾਂ ਦੋ ਤਿੰਨ ਜਗ੍ਹਾ ਤੋਂ ਫ੍ਰੈਕਚਰ ਹੋਣ ਕਰਕੇ ਬਾਡੀ ਜਿਹੜੀ ਆ ਉਹ ਆਪਣੀ ਲੈਅ ਦੇ ਵਿੱਚ ਨਹੀਂ ਰਹਿੰਦੀ ਤੇ ਬਾਡੀ ਨੂੰ ਲੈਅ ਦੇ ਵਿੱਚ ਆਉਣ 'ਚ ਥੋੜਾ ਸਮਾਂ ਲੱਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮਸੀਹ ਕੀ, ਨਮੋ ਬੁੱਧਾਇ। ਰਾਮ ਰਾਮ ਸਾਰੇ ਭਾਰਤ ਵਾਸੀਆਂ ਨੂੰ। ਆਸ ਕਰਦਾ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੈਂ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ ਤੇ ਆਪ ਜੀ ਦੀ ਚੜ੍ਹਦੀ ਕਲਾ ਦੀ ਉਸ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਹੇ ਅਕਾਲ ਪੁਰਖ, ਸਰਬੱਤ ਦਾ ਭਲਾ ਕਰਨਾ। ਸਾਥੀਓ, ਜਦੋਂ ਪਰਿਵਾਰਕ ਮੈਂਬਰ ਸਾਨੂੰ ਕਿਸੇ ਗੱਲ ਤੋਂ ਟੋਕਣ ਤੇ ਸਾਨੂੰ ਕਈ ਵਾਰੀ ਉਹਨਾਂ ਦਾ ਕਹਿਣਾ ਮੰਨ ਲੈਣਾ ਚਾਹੀਦਾ ਆ। ਇਹ ਗੱਲ ਮੈਨੂੰ ਕਿਉਂ ਕਹਿਣੀ ਪੈ ਰਹੀ ਹੈ ਕਿ ਸਾਡਾ ਰਾਜਵੀਰ ਜਵੰਦਾ ਵੀਰ, ਜੋ ਮੋਟਰਸਾਈਕਲ ਉਹਨਾਂ ਦਾ ਗਰੁੱਪ ਸੀਗਾ ਇੱਕ, ਉਹ ਸ਼ਿਮਲੇ ਜਾ ਰਹੇ ਸੀਗੇ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ। ਇਸ ਟਾਈਮ ਉਹ ਜ਼ੇਰੇ ਇਲਾਜ ਫੋਰਟਿਸ ਹਾਰਟ ਹਸਪੀਟਲ ਦੇ ਵਿੱਚ ਚੱਲ ਰਹੇ ਨੇ। ਪਤਾ ਲੱਗ ਰਿਹਾ ਹੈ ਕਿ ਉਹਨਾਂ ਦੀ ਧਰਮ ਪਤਨੀ ਨੇ ਉਹਨਾਂ ਨੂੰ ਰੋਕਿਆ ਸੀ, ਮਨਾ ਕੀਤਾ ਸੀਗਾ ਕਿ ਅੱਜ ਨਾ ਜਾਓ, ਫੇਰ ਕਿਸੇ ਦਿਨ ਚੱਲ ਜਿਓ। ਲੇਕਿਨ ਅਸੀਂ ਇਹ ਸੋਚਦੇ ਹੁੰਦੇ ਆ ਕਿ ਇਹ ਤੇ ਪਰਿਵਾਰਕ ਮੈਂਬਰ ਆ, ਚਲੋ ਅਸੀਂ ਉਹਨਾਂ ਦਾ ਕਹਿਣਾ ਨਹੀਂ ਮੰਨਦੇ, ਕਿਉਂਕਿ ਜਿਹੜਾ ਸਾਡਾ ਫਰੈਂਡ ਸਰਕਲ ਗਰੁੱਪ ਬਣਿਆ ਹੁੰਦਾ, ਅਸੀਂ ਉਹਨਾਂ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ, ਕਿਉਂਕਿ ਪਲੈਨਿੰਗ ਬਣ ਚੁੱਕੀ ਹੁੰਦੀ ਆ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਐਂਡ ਦੇ ਉੱਤੇ ਤੁਹਾਡੇ ਨਾਲ ਖੜਨਾ ਵੀ ਪਰਿਵਾਰ ਨੇ ਆ ਤੇ ਦਰਦ ਵੀ ਪਰਿਵਾਰ ਨੂੰ ਹੋਣਾ ਆ, ਦੁੱਖ ਵੀ ਪਰਿਵਾਰ ਨੂੰ ਹੋਣਾ ਆ। ਇਸ ਕਰਕੇ ਮੈਂ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵੀ ਜਿੱਥੋਂ ਕਈ ਵਾਰੀ ਘਰ ਦੇ ਤੁਹਾਨੂੰ ਮਨਾ ਕਰ ਦੇਣ, ਤੁਹਾਡਾ ਪਰਿਵਾਰਕ ਮੈਂਬਰ ਕੋਈ ਵੀ, ਤੁਹਾਡੇ ਮਾਤਾ ਜੀ, ਤੁਹਾਡੇ ਪਿਤਾ ਜੀ, ਤੁਹਾਡਾ ਭੈਣ, ਤੁਹਾਡਾ ਭਰਾ, ਤੁਹਾਡਾ ਹਸਬੈਂਡ, ਤੁਹਾਡਾ ਵਾਈਫ, ਉਹ ਜੇ ਤੁਹਾਨੂੰ ਕਿਸੇ ਗੱਲੋਂ ਟੋਕਣ ਤੇ ਇਹ ਇੱਕ ਸਿਕਸਥ ਸੈਂਸ ਹੁੰਦੀ ਹੈ ਜੋ ਕਿ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਬੜੀ ਹੀ ਮੰਦਭਾਗੀ ਇਹ ਘਟਨਾ ਹੋਈ ਆ, ਲੇਕਿਨ ਵਾਹਿਗੁਰੂ ਦਾ ਸ਼ੁਕਰ ਆ ਪੰਜਾਬੀਓ, ਰਾਜਵੀਰ ਜਵੰਦਾ ਵੀਰ ਇੱਕ ਐਸਾ ਗਾਇਕ ਆ ਕਿ ਜਿਹਦਾ ਕੋਈ ਹੇਟਰ ਹੈ ਹੀ ਨਹੀਂ, ਜਿਹਨੂੰ ਕੋਈ ਨਫ਼ਰਤ ਕਰਦਾ ਹੀ ਨਹੀਂ ਆ, ਕਿਉਂਕਿ ਉਹਦੀ ਕਲਮ ਵੀ ਬਹੁਤ ਸੰਜੀਦਾ ਆ, ਬਹੁਤ ਖੂਬਸੂਰਤ ਆ, ਬਹੁਤ ਦੂਰਦਰਸ਼ੀ ਆ ਔਰ ਬਹੁਤ ਨੇੜੇ ਲਿਆਉਣ ਵਾਲੀ ਆ ਲੋਕਾਂ ਨੂੰ। ਔਰ ਉਹਨਾਂ ਦੀ ਗਾਇਕੀ ਵੀ ਸਾਫ਼ ਸੁਥਰੀ ਆ, ਕਿਸੇ ਹਥਿਆਰਾਂ ਦੀ ਗੱਲ ਨਹੀਂ, ਕੋਈ ਫੁਕਰਾਬੰਤੀ ਵਾਲੀ ਗੱਲ ਨਹੀਂ ਹੈ, ਜ਼ਿਆਦਾ ਕਿਸੇ ਜਾਤ ਨੂੰ ਪ੍ਰਮੋਟ ਨਹੀਂ, ਕੋਈ ਨਸ਼ਾ ਪ੍ਰਮੋਟ ਨਹੀਂ। ਸੋ ਇਸ ਤਰ੍ਹਾਂ ਦੇ ਅੱਛੇ ਗਾਇਕ ਜਿਹੜੇ ਨੇ, ਉਹ ਹਮੇਸ਼ਾ ਉਹਨਾਂ ਦਾ ਹਰ ਕੋਈ ਫੈਨ ਹੀ ਹੁੰਦਾ ਆ, ਕੋਈ ਨਫ਼ਰਤ ਨਹੀਂ ਉਹਨਾਂ ਨੂੰ ਕਰਦਾ। ਸੋ ਬੜੀ ਮੰਦਭਾਗੀ ਗੱਲ ਹੋਈ ਆ ਜੋ ਉਹਨਾਂ ਦਾ ਐਕਸੀਡੈਂਟ ਹੋ ਗਿਆ ਆ। ਸਾਡੀ ਟੀਮ ਨੇ ਡਾਕਟਰਸ ਦੀ ਟੀਮ ਦੇ ਨਾਲ ਗੱਲਬਾਤ ਕੀਤੀ ਤੇ ਹਾਲ ਚਾਲ ਜਾਣਨਾ ਚਾਹਿਆ ਤੇ ਡਾਕਟਰਸ ਨੇ ਸਾਨੂੰ ਇਹ ਗੱਲ ਕਹੀ ਕਿ 72 ਘੰਟੇ ਦਾ ਸਮਾਂ ਜਿਹੜਾ ਆ, ਉਹ ਵੈਸੇ ਹੀ ਅਸੀਂ ਪਰਿਵਾਰ ਨੂੰ ਜਾਂ ਹਰ ਇੱਕ ਨੂੰ ਦਿੰਦੇ ਹੁੰਦੇ ਆ ਕਿ 72 ਘੰਟੇ ਬਾਅਦ ਬਾਡੀ ਜਿਹੜੀ ਆ, ਉਹ ਆਪਣੀ ਸਹੀ ਸਥਿਤੀ ਦੇ ਵਿੱਚ ਆ ਜਾਂਦੀ ਆ। ਹਾਰਟ ਬੀਟ ਜਿਹੜੀ ਸੀਗੀ, ਉਹ ਘੱਟ ਚੱਲਦੀ ਪਈ ਸੀਗੀ, ਬੀਪੀ ਵੀ ਕਦੀ ਵੱਧ ਰਿਹਾ ਸੀ, ਕਦੀ ਘਟ ਰਿਹਾ ਸੀ, ਫਲਕਚੁਏਟ ਕਰ ਰਿਹਾ ਸੀਗਾ, ਹਾਰਟ ਬੀਟ ਵੀ ਫਲਕਚੁਏਟ ਕਰ ਰਹੀ ਸੀਗੀ, ਕਿਉਂਕਿ ਬਾਡੀ ਜਿਹੜੀ ਸੀ ਉਹ ਐਕਸੀਡੈਂਟ ਤੋਂ ਹੋਣ ਤੋਂ ਬਾਅਦ, ਬਲੀਡਿੰਗ ਹੋਣ ਤੋਂ ਬਾਅਦ ਜਾਂ ਦੋ ਤਿੰਨ ਜਗ੍ਹਾ ਤੋਂ ਫ੍ਰੈਕਚਰ ਹੋਣ ਕਰਕੇ ਬਾਡੀ ਜਿਹੜੀ ਆ ਉਹ ਆਪਣੀ ਲੈਅ ਦੇ ਵਿੱਚ ਨਹੀਂ ਰਹਿੰਦੀ ਤੇ ਬਾਡੀ ਨੂੰ ਲੈਅ ਦੇ ਵਿੱਚ ਆਉਣ 'ਚ ਥੋੜਾ ਸਮਾਂ ਲੱਗਦਾ ਆ ਤੇ ਡਾਕਟਰ ਉਸ ਤੋਂ ਬਾਅਦ ਹੀ ਕੋਈ ਜਿਹੜਾ ਆ ਜਵਾਬ ਦਿੰਦੇ ਆ ਜਾਂ ਡਿਸੀਜਨ ਦਿੰਦੇ ਆ। ਸੋ ਡਾਕਟਰਸ ਦੇ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਕਿਹਾ ਆ ਵੀ ਦੁਆਵਾਂ ਜ਼ਿਆਦਾ ਕੰਮ ਕਰਨਗੀਆਂ, ਦਵਾਈ ਨੇ ਤੇ ਆਪਣਾ ਕੰਮ ਕਰਨਾ ਹੀ ਕਰਨਾ ਆ, ਦੁਆਵਾਂ ਜ਼ਿਆਦਾ ਕੰਮ ਕਰਨਗੀਆਂ। ਤੇ ਪੰਜਾਬੀਓ, ਆਪ ਜੀ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਕਰਨਾ ਚਾਹੁੰਦਾ ਆ ਕਿ ਤੁਸੀਂ ਸਾਰਿਆਂ ਨੇ ਦੁਆਵਾਂ ਕੀਤੀਆਂ, ਇੱਕ ਮਾਂ ਦਾ ਪੁੱਤ, ਇੱਕ ਪਤਨੀ ਦਾ ਪਤੀ, ਇੱਕ ਭੈਣ ਦਾ ਭਰਾ ਔਰ ਬੱਚਿਆਂ ਦਾ ਪਿਓ ਘਰ ਦੇ ਵਿੱਚ ਮੁੜ ਆਊਗਾ। ਤੁਹਾਡੀਆਂ ਦੁਆਵਾਂ ਦੇ ਨਾਲ ਹੀ ਇਹ ਸੰਭਵ ਹੋਣਾ ਆ, ਅਦਰਵਾਈਜ਼ ਇਹ ਸੰਭਵ ਨਹੀਂ ਆ। ਪੂਰੇ ਵਰਲਡ ਦੇ ਵਿੱਚ ਜੋ ਜੋ ਲੋਕ ਵੀ ਰਾਜਵੀਰ ਜਵੰਦਾ ਨੂੰ ਜਾਣਦੇ ਸੀ ਜਾਂ ਨਹੀਂ ਵੀ ਜਾਣਦੇ ਸੀ, ਜਦੋਂ ਉਹਨਾਂ ਨੂੰ ਪਤਾ ਲੱਗਦਾ ਆ ਵੀ ਐਕਸੀਡੈਂਟ ਹੋ ਗਿਆ, ਤੇ ਰਾਜਵੀਰ ਜਵੰਦਾ ਦੀ ਚੜ੍ਹਦੀ ਕਲਾ ਵਾਸਤੇ, ਉਹਨਾਂ ਦੀ ਤੰਦਰੁਸਤੀ ਭਰੀ ਲੰਮੀ ਉਮਰ ਵਾਸਤੇ, ਉਹਨਾਂ ਦੀ ਜ਼ਿੰਦਗੀ ਵਾਸਤੇ ਲੋਕਾਂ ਨੇ ਅਰਦਾਸਾਂ ਕੀਤੀਆਂ, ਪ੍ਰੇਅਰਸ ਕੀਤੀਆਂ, ਪਾਠ ਕੀਤੇ। ਕਿਹੜਾ ਧਰਮ ਦਾ ਬੰਦਾ ਆ ਜਿਨ੍ਹਾਂ ਨੇ ਪਾਠ ਨਹੀਂ ਕੀਤਾ? ਤੇ ਮੈਂ ਇੱਕ ਹੱਥ ਜੋੜ ਕੇ ਬੇਨਤੀ ਉਹਨਾਂ ਮੂਰਖ ਲੋਕਾਂ ਨੂੰ ਵੀ ਕਰਨਾ ਚਾਹੁੰਦਾ ਆ ਜਿਹੜੇ ਆਪਣੇ ਵਿਊਆਂ ਦੀ ਖਾਤਰ AI ਦੇ ਨਾਲ, ਟੈਕਨੋਲੋਜੀ ਦੇ ਨਾਲ ਫੋਟੋਆਂ ਐਡਿਟ ਕਰਕੇ ਤੇ ਉਹ ਮੂਰਖ ਰਿਊਮਰ, ਅਫਵਾਹਾਂ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਬੇਨਤੀ ਆ ਕਿ ਇਸ ਤਰ੍ਹਾਂ ਦੀ ਔਖੀ ਘੜੀ ਦੇ ਵਿੱਚ ਸਾਨੂੰ ਇਸ ਤਰ੍ਹਾਂ ਦੀਆਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਆ ਔਰ ਸਾਨੂੰ ਉਸ ਅਕਾਲ ਪੁਰਖ, ਉਸ ਖੁਦਾ, ਅੱਲਾ, ਵਾਹਿਗੁਰੂ, ਸੱਚੇ ਪਾਤਸ਼ਾਹ ਰਾਮ ਦਾ ਡਰ ਹੋਣਾ ਚਾਹੀਦਾ ਆ। ਇਹ ਘਟਨਾਵਾਂ ਸਾਡੇ ਘਰਾਂ ਦੇ ਵਿੱਚ ਵੀ ਵਾਪਰ ਸਕਦੀਆਂ ਨੇ। ਪਲੀਜ਼ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾਉਣ ਤੋਂ ਤੇ ਗਲਤ ਫੋਟੋਆਂ ਐਡਿਟ ਕਰਕੇ ਅਫਵਾਹ ਫੈਲਾਉਣ ਤੋਂ ਬਚਿਆ ਕਰੋ। ਕੁਝ ਲੋਕ ਮੂਰਖ ਨੇ ਜਿਹੜੇ RIP, rest in peace, rest in peace, ਇਸ ਤਰ੍ਹਾਂ ਦੀਆਂ ਫੋਟੋਆਂ ਬਣਾ ਰਹੇ ਨੇ। ਬੇਨਤੀ ਆ, ਅਜੇ ਸਾਡਾ ਵੀਰ ਚੜ੍ਹਦੀ ਕਲਾ ਦੇ ਵਿੱਚ ਆ ਔਰ ਸਾਨੂੰ ਯਕੀਨ ਆ ਉਹ ਜਲਦੀ ਚੜ੍ਹਦੀ ਕਲਾ ਦੇ ਵਿੱਚ ਆ ਕੇ ਉਹ ਦੁਬਾਰਾ ਆਪ ਜੀ ਦੇ ਰੂਬਰੂ ਹੋਊ। ਮੇਰੇ ਨਾਲ ਸਰਵ ਧਰਮ ਦੇ ਲੋਕ ਜਿਹੜੇ ਨੇ ਉਹ ਜੁੜੇ ਹੋਏ ਮੇਰੇ ਚੈਨਲ ਦੇ ਨਾਲ।
ਤੇ ਮੈਨੂੰ ਬਹੁਤ ਸਾਰੇ ਮੇਰੇ ਮਸੀਹ ਭਾਈਚਾਰੇ ਦਾ ਫੋਨ ਆ ਰਹੇ ਸੀਗੇ ਕਿ ਡਾਕਟਰ ਸਾਹਿਬ, ਅਸੀਂ ਵੀ ਦੁਆਵਾਂ ਕਰ ਰਹੇ ਹਾਂ, ਪ੍ਰੇਅਰਸ ਕਰ ਰਹੇ ਹਾਂ ਖੁਦਾਵੰਦ ਦੇ ਕੋਲ ਕਿ ਜਲਦੀ ਰਾਜਵੀਰ ਜਵੰਦਾ ਨੂੰ ਠੀਕ ਕਰ ਦੇ। ਮੇਰੇ ਸਨਾਤਨੀ ਹਿੰਦੂ ਭਰਾਵਾਂ ਦੇ ਬਹੁਤ ਸਾਰੇ ਮੈਨੂੰ ਕਾਲਸ ਆਏ ਕਿ ਡਾਕਟਰ ਸਾਹਿਬ, ਕਿ ਕੀ ਅਪਡੇਟ ਆ? ਮੈਂ ਉਹਨਾਂ ਨੂੰ ਕਿਹਾ ਵੀ ਸਾਡੀ ਗੱਲਬਾਤ ਹੋ ਰਹੀ ਹੈ ਡਾਕਟਰਸ ਦੇ ਨਾਲ। ਡਾਕਟਰਸ ਨੇ ਦੱਸਿਆ ਆ ਕਿ ਅਜੇ ਖਤਰਾ ਟਲਿਆ ਨਹੀਂ ਆ, ਲੇਕਿਨ ਖਤਰਾ ਟਲੂਗਾ, ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ। ਦੁਆਵਾਂ ਦੇ ਵਿੱਚ ਬਹੁਤ ਤਾਕਤ ਆ, ਦਵਾਈ ਦੇ ਵਿੱਚ ਵੀ ਤਾਕਤ ਆ, ਲੇਕਿਨ ਸਭ ਤੋਂ ਜ਼ਿਆਦਾ ਤਾਕਤ ਆ ਤੁਹਾਡੀਆਂ ਦੁਆਵਾਂ ਦੇ ਵਿੱਚ। ਤੁਹਾਡੀਆਂ ਦੁਆਵਾਂ ਨੇ ਉਹਨਾਂ ਨੂੰ ਕੋਮਾ ਦੇ ਵਿੱਚੋਂ ਇੱਕ ਤਰ੍ਹਾਂ ਦਾ ਬਾਹਰ ਲੈ ਆਂਦਾ ਆ, ਜਿਹੜਾ ਕਹਿ ਰਹੇ ਸੀਗੇ ਕਿ ਬ੍ਰੇਨ ਜਿਹੜਾ ਆ ਉਹ ਡੈੱਡ ਹੋ ਚੁੱਕਾ ਆ। ਬ੍ਰੇਨ ਜਦੋਂ ਡੈੱਡ ਹੋ ਜਾਂਦਾ ਆ ਤੇ ਬਾਡੀ ਜਿਹੜੀ ਆ ਉਹ ਹਰਕਤ ਨਹੀਂ ਕਰਦੀ, ਤੇ ਉਹਨਾਂ ਦੀ ਬਾਡੀ ਜਿਹੜੀ ਆ ਉਹ ਹਰਕਤ ਕਰ ਰਹੀ ਆ, ਲੱਤਾਂ ਬਾਹਾਂ ਵੀ ਹਿੱਲ ਰਹੀਆਂ ਨੇ, ਹੱਥ ਵੀ ਹਿੱਲ ਰਹੇ ਨੇ। ਇਹਦਾ ਮਤਲਬ ਕੀ ਆ ਕਿ ਬ੍ਰੇਨ ਕੰਮ ਕਰ ਰਿਹਾ ਆ, ਠੀਕ ਆ, ਥੋੜ੍ਹੀ ਦੇਰ ਦੀ ਬੇਹੋਸ਼ੀ ਹੋ ਸਕਦੀ ਆ। ਉਹ ਤੁਹਾਡੀਆਂ ਦੁਆਵਾਂ ਦੇ ਸਦਕਾ, ਆਪਾਂ ਜਦੋਂ ਸਾਰੇ ਜਣੇ ਰਲ ਕੇ ਦੁਆਵਾਂ ਕਰਾਂਗੇ ਤੇ ਉਹ ਉਹਦੇ ਚੋਂ ਵੀ ਬਾਹਰ ਆਊਗਾ ਸਾਡਾ ਭਰਾ ਰਾਜਵੀਰ ਜਵੰਦਾ, ਕਿਉਂਕਿ ਇੰਨੀ ਉੱਚੀ ਸੁੱਚੀ ਸੋਚ ਵਾਲਾ ਬੰਦਾ ਜਿਹੜਾ ਆ ਉਹ ਇੰਨੀ ਜਲਦੀ ਨਹੀਂ ਛੱਡ ਕੇ ਜਾ ਸਕਦਾ। ਪੰਜਾਬੀਓ, ਦੁਆਵਾਂ ਕਰਦੇ ਰਹੋ। ਆਪਾਂ ਸਾਰੇ ਜਣੇ ਜਦੋਂ ਰਲ ਕੇ ਦੁਆਵਾਂ ਕਰਦੇ ਆ, ਜਦੋਂ ਅਸੀਂ ਕਿਸੇ ਲਈ ਕੁਝ ਮੰਗਦੇ ਆ, ਸਾਰੇ ਜਣੇ ਰਲ ਕੇ ਪ੍ਰੇਅਰ ਕਰਦੇ ਆ, ਤੇ ਉਹ ਅਕਾਲ ਪੁਰਖ, ਅੱਲਾ, ਖੁਦਾ, ਵਾਹਿਗੁਰੂ, ਜੀਸਸ, ਯਹੋਵਾ, ਉਹ ਜ਼ਰੂਰ ਸੁਣਦਾ ਆ। ਤੁਹਾਡੀਆਂ ਦੁਆਵਾਂ ਨੇ ਰਾਜਵੀਰ ਜਵੰਦੇ ਵੀਰ ਨੂੰ ਘਰੇ ਪਹੁੰਚਾਉਣਾ ਆ। ਬਸ ਇਹਨਾਂ ਦੀ ਕਮੀ ਨਾ ਛੱਡਿਓ, ਦੁਆਵਾਂ ਦੀ, ਪ੍ਰੇਅਰਸ ਦੀ, ਅਰਦਾਸਾਂ ਦੀ, ਕਿਉਂਕਿ ਇਹਨਾਂ ਦੇ ਨਾਲ ਚਮਤਕਾਰ ਹੁੰਦੇ ਦੇਖੇ ਆ ਆਪਾਂ, ਚਮਤਕਾਰ ਹੁੰਦੇ ਦੇਖੇ ਆ ਮੇਰੇ ਵੀਰੋ। ਤੇ ਇਸ ਵਾਰ ਵੀ ਚਮਤਕਾਰ ਹੋਊਗਾ। ਸਾਡਾ ਰਾਜਵੀਰ ਜਵੰਦਾ ਭਰਾ ਆਪਣੇ ਬੱਚਿਆਂ 'ਚ, ਆਪਣੇ ਪਰਿਵਾਰ 'ਚ, ਆਪਣੀ ਮਾਂ ਦੇ ਆਂਚਲ ਦੇ ਵਿੱਚ ਉਹ ਹੋਵੇਗਾ। ਥੋੜ੍ਹੇ ਦਿਨ ਹੋਰ ਲੱਗਣਗੇ। ਚਲੋ, ਪ੍ਰਮਾਤਮਾ ਉਹਨਾਂ ਨੂੰ ਜਲਦੀ ਠੀਕ ਕਰੇ, ਉਹਨਾਂ ਨੂੰ ਜਲਦੀ ਹੈਲਦੀ ਕਰੇ, ਤਾਂ ਕਿ ਉਹ ਜਲਦੀ ਆਪਣੇ ਪਰਿਵਾਰ 'ਚ ਵੀ ਜਾਣ ਤੇ ਉਹ ਜਲਦੀ ਵਧੀਆ ਵਧੀਆ ਪ੍ਰੋਜੈਕਟ, ਗਾਣੇ ਵੀ ਲੈ ਕੇ ਆਉਣ, ਆਪ ਸਾਰਿਆਂ ਨੂੰ ਆਪਣੇ ਗਾਣਿਆਂ ਦੇ ਨਾਲ ਆਪ ਜੀ ਦਾ ਮਨੋਰੰਜਨ ਵੀ ਕਰਨ। ਅੱਛੀ ਸੋਚ ਵਾਲੇ ਗਾਣੇ, ਅੱਛੇ ਗਾਣੇ, ਅੱਛੇ ਲਿਰਿਕਸ ਜਿਹੜੇ ਨੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਸਾਡੀ ਵਿਚਾਰਧਾਰਾ ਦੇ ਨਾਲ ਸਹਿਮਤ ਹੋਵੋਗੇ। ਪ੍ਰੇਅਰ ਕਰਿਓ ਆਪਣੇ ਆਪਣੇ ਮਹਾਂਪੁਰਸ਼ ਜਿਨ੍ਹਾਂ ਨੂੰ ਵੀ ਤੁਸੀਂ ਮੰਨਦੇ ਹੋ, ਉਹਨਾਂ ਦੀ ਜੈ ਬੁਲਾ ਕੇ ਤੇ ਰਾਜਵੀਰ ਜਵੰਦੇ ਵਾਸਤੇ, ਵੀਰ ਵਾਸਤੇ ਅਰਦਾਸ ਕਰਿਓ, ਪ੍ਰੇਅਰ ਕਰਿਓ, ਕਿਉਂਕਿ ਅਰਦਾਸਾਂ ਨੇ ਹੀ ਬਚਾਉਣਾ ਆ। ਅਗਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਚੈਨਲ ਨੂੰ ਜੁਆਇਨ ਵੀ ਕਰ ਲੈਣਾ। ਤੁਸੀਂ ਕਿਹੜੇ ਦੇਸ਼, ਕਿਹੜੇ ਸੂਬੇ, ਕਿਹੜੇ ਪਿੰਡ, ਕਿਸ ਸ਼ਹਿਰ, ਕਿਸ ਗਰਾਂ ਤੋਂ ਇਸ ਵੀਡੀਓ ਨੂੰ ਦੇਖ ਰਹੇ ਹੋ, ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮਸੀਹ ਕੀ, ਨਮੋ ਬੁੱਧਾਇ। ਰਾਮ ਰਾਮ ਸਾਰੇ ਭਾਰਤ ਵਾਸੀਆਂ ਨੂੰ, ਜੈ ਸ਼੍ਰੀ ਰਾਮ ਸਾਰੇ ਭਾਰਤ ਵਾਸੀਆਂ ਨੂੰ। ਧੰਨਵਾਦ।